ਦੇਖ।
ਮਾਮੀ ਬਾਅਦ ਚ ਯਾਦਾਂ ਰਹਿ ਜਾਂਦੀਆਂ ਨੇ, ਸੁਣ ਤਾਂ ਲਿਆ ਕਰਾਂਗੇ ਮਾਮੀ।
ਉਹ ਕੁਛ ਕਹਿਣਾ ਨਹੀਂ, ਕਾਲੂ ਆ ਮੇਰਾ।
ਹੈਲੋ, ਮਾਮੀ ਦਾ ਸਟਾਈਲ।
ਇਹ ਤੂੰ ਜਲਾਦਣੇ।
ਜਲਦ ਨੇ।
ਬਿੱਲੀ ਮਾਰਤੀ ਸਾਡੀ। So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ ਹੈ। ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹੈ। ਤੇ ਦੋਸਤੋ, ਸਵੇਰ ਸਵੇਰ ਦਾ ਟਾਈਮ ਹੈ ਤਾਂ ਮੰਮਾ ਚੱਲੇ ਨੇ ਕੰਮ ਤੇ, ਤਿਆਰ ਹੋਏ ਨੇ। ਤਾਂ ਸਾਡੇ ਕੋਲ ਇੱਕ ਨਵਾਂ ਸਾਥੀ ਆਇਆ। ਏ ਮੰਨੂ ਓਏ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾ ਮੈਨੂੰ। ਕਹਿ ਸਤਿ ਸ਼੍ਰੀ ਅਕਾਲ ਕਹਿ।
ਹੱਥ ਜੋੜ ਕੇ।
Hello guys. Hello guys.
Guys, ਇਹ ਸਾਡਾ ਨਵਾਂ ਮੈਂਬਰ ਆ। ਗਾਇਜ਼, ਇਹ ਆ ਜਿਹੜੇ ਮੇਰੇ ਭਾਪੂ ਕੇ ਛੋਟ ਵਿਚਾਲੇ ਵਾਲੇ ਭਾਈ ਹੈ, ਉਨਕੀ ਡਾਟਰ।
ਤੂੰ ਸਿੱਧਾ ਕਹਿ ਮੇਰੇ ਤਾਏ ਦੀ ਕੁੜੀ ਆ। ਇੰਨਾ ਘੁਮਾ ਫਿਰਾ ਕੇ ਕਾ ਤੂੰ ਬਾਈਪਾਸ ਬੋਲ ਕੇ ਆਉਂਦਾ।
ये है बेबी की कुड़ी।
ਬੇਬੀ ਕੀ ਕੁੜੀ? ਬੇਬੀ ਤੂੰ ਬੇਬੀ ਦੀ ਕੁੜੀ ਆ?
हाँ,
ਕਿਹਦੀ ਕੁੜੀ ਆ?
बेबी कुड़ी।
मन्नू, हिंदी में बात करो, हिंदी में बात करके बताना कैसे बोलते हैं आप स्कूल में। हाँ, हेलो तो आगे बोलो ना, कैसे हो? ठीक है, ठीक है, क्या कर रहे हो?
ਇਹ ਸਭ ਤੋਂ ਸੋਹਣਾ ਪਤਾ ਕਹਿੰਦੀ ਆ, ਹਾਂਜੀ।
ਨਹੀਂ ਨਹੀਂ, ਇਹ ਕਹਿੰਦੀ ਹੈ ਜਦੋਂ ਕੋਈ ਕੁਝ ਹੋ ਜਾਏ ਕਿਉਂਕਿ ਬਚਾਓ ਬਚਾਓ।
ਮੈंने ਕਰ ਗਈ ਹਾਂਜੀ। ਦੇਖ, ਤੈਨੂੰ ਇਹ ਹਾਂਜੀ ਸੋਹਣਾ ਲੱਗਦਾ ਵਾ।
ਜਦੋਂ ਫੋਨ ਇੱਕ ਪਾਸੇ ਫੋਨ ਤੇ ਗੱਲ ਹੋ ਰਹੀ, ਤੈਨੂੰ ਨਹੀਂ ਪਤਾ, ਉੱਧਰ ਦੇਖ, ਉੱਧਰ ਹੱਥ ਲਾਇਆ ਕੰਨ ਨੂੰ, ਚੀਜ਼ੀ ਖਾ ਰਹੀ ਹੈ ਕਹਿੰਦੀ।
ਅੱਛਾ, क्या कर रही हो?
ਓਏ ਤੂੰ ਨਾ ਹਿੰਦੀ ਬੋਲ, ਤੂੰ ਆਇਆ ਲੱਗਦਾ ਜਿਵੇਂ ਭਈਆ ਪੰਜਾਬੀ ਬੋਲਦਾ ਹੁੰਦਾ।
हैं, ਚੀਜ਼ੀ ਖਾ ਰਹੀ ਹੋ? ਤਾਂ ਦੋਸਤੋ, ਬਹੁਤ ਜ਼ਿਆਦਾ ਥੱਕੇ ਪਏ ਆ, ਹਾਲੇ ਤੱਕ ਸਰੀਰ ਤੋਂ ਥਕਾਵਟ ਨਹੀਂ ਲੱਥੀ।
ਕਰ ਲਾ। ਨਹਾ ਨੂੰ ਲੋ ਗਰਮ ਗਰਮ ਪਾਣੀ ਨਾਲ, ਫੇਰ ਥਕਾਵਟ ਲੱਥੂ। ਮੈਂ ਤਾਂ ਰਿਲੈਕਸ ਹੋ ਗਈ ਆ।
ਦੋਸਤੋ, ਖੱਲੀਆਂ ਪਈਆਂ ਪਈਆਂ ਨੇ, ਹਾਏ ਇੱਥੇ ਆ।
ਹਾਏ, ਆ ਦੇਖੀ ਲੱਤ ਫੁੱਲੀ ਪਈ ਨਾ ਤੇਰੀ। ਆਹ ਦੇਖ, ਆਹ ਦੇਖ ਕਿੱਡੀ ਖੱਲੀ ਬਣੀ ਪਈ ਹੈ।
ਦੇਖੋ ਦੋਸਤੋ।
ਹਨਾ?
ਹਾਂ, ਮੈਨੂੰ ਲੱਤ ਦੁਖਦੀ ਹੈ, ਕੁੱਟ ਦੇ।
ਉਹਦੇ ਤਾਂ ਕੰਨ ਨੂੰ ਫੋਨ ਲੱਗਿਆ ਹੋਇਆ ਹਜੇ।
ਹੈ, ਕੁੱਟ ਦੇਗਾ? ਕੁੱਟ ਦੇ।
ਵੀ ਤੂੰ ਹੱਥ ਥੱਲੇ ਲਾ।
ਹਾਏ, ਇਧਰ ਇਧਰ ਦੇਖੋ, ਜਦੀ ਹੱਥ ਅੱਗੇ ਕਰ ਲਿਆ।
ਨਿਕਲ ਜਾਂਦਾ ਹੈ।
ਮੇਰੀ ਲੱਤ ਜਿੱਡਾ ਤੂੰ ਸਾਰਾ।
ਤੈਨੂੰ ਨਹੀਂ ਪਤਾ ਉਧਰ ਗੱਲ ਹੋ ਰਹੀ ਆ।
ਕਿਹਦੇ ਨਾਲ ਗੱਲ ਕਰਦਾ ਪਿਆ? ਜੱਚੂ ਨਾਲ।
ਜੱਸੂ ਨਾ।
ਕਿਹਦੇ ਨਾਲ? ਜੱਚੂ ਨਾਲ। ਲਾ ਕੇ ਨਾ ਮੈਂ ਜੱਚੂ ਨੂੰ ਫੋਨ। ਕਿਹਦਾ ਲਾਇਆ ਤਾਂ ਜੱਚੂ ਨੂੰ ਫੋਨ? ਇੱਕ ਮਿੰਟ ਰੁਕ ਜਾ। ਚੱਕਿਆ ਹੀ ਤੇਰਾ, ਅਲੇ ਚੱਕ ਲਿਆ। ਬੋਲ।
ਜੱਸੂ, ਤੈਨੂੰ ਨਹੀਂ ਪਤਾ ਵਲੌਗ ਬਣਦਾ ਵਾ। ਇਹ ਕੰਨ ਨੂੰ ਫੋਨ ਲਾਈ ਖੜੀ ਸੀ। ਅਸੀਂ ਕਿਹਾ ਕਿਹਦੇ ਨਾਲ ਗੱਲ ਕਰਦੀ ਆ? ਕਹਿੰਦੀ ਜੱਸੂ ਨਾਲ। ਜੱਸੂ ਨਾਲ, ਕਹਿੰਦੀ ਜੱਸੂ ਨਾਲ ਗੱਲ ਕਰਦੀ ਆ। ਕਹਿੰਦੀ ਜੱਸੂ ਚਾਚੀ ਘਰੇ ਆ ਗਈ ਆ ਮੈਂ। ਜੱਸੂ ਨਾ ਕਿਹਾ ਕਰ, ਦੀਦੀ ਕਿਹਾ ਕਰ। ਹਾਂ, ਪੁੱਛ ਰੀਤ ਕਿੱਥੇ ਆ ਕੇ।
ਫੋਨ ਹੀ ਕੱਟਤਾ ਉਹਨੇ। ਫੇਰ ਫੋਨ ਆ ਗਿਆ।
ਤੈਨੂੰ ਨਹੀਂ ਬੁਲਾਇਆ, ਮਨਿੰਦਰ ਨਾਲ ਗੱਲ ਕਰਾ।
ਓਏ, ਚੱਕ ਕੇ ਕਰ ਲੈ।
ਹੈਲੋ ਮਨਿੰਦਰ, ਮਨਿੰਦਰ ਤਾਂ ਆ ਬੈਠਾ ਵਾ। ਬੋਲ।
ਏ ਗੰਦੀ। ਕੱਟਦਾ ਕਿਉਂ? ਚੱਕ ਲੈ ਫੇਰ ਚੱਕ ਕੇ।
ਕੱਟੀ ਨਾ, ਗੱਲ ਕਰ ਲੈ, ਕੱਟ ਨਾ, ਗੱਲ ਕਰ, ਬੋਲ। ਖੜੀ ਤੇ ਕਿਵੇਂ ਸਟਾਈਲ ਆ।
ਲੈ ਮੈਨੂੰ ਇੱਧਰ ਆ ਗਿਆ, ਚੱਕ ਚੱਕ।
ਤੂੰ ਕਰ ਲੈ ਗੱਲ। ਹੈਲੋ, ਮੈਨੂੰ ਫੋਨ ਲਾਉਂਦੇ, ਉਹਨਾਂ ਦੇ ਫੋਨ ਚੱਕ ਲੈਂਦੀ ਆ। ਲੈ ਗੱਲ ਕਰਾ ਦੇ ਉਹਦੇ, ਮਾਰੂਗੀ ਜੱਸੂ ਫਿਰ। ਚਾਚੀ ਨੇ ਗੱਲ ਕਰਨੀ ਉਹਨੇ, ਦੇ ਦੇ ਉਹਨੇ।
ਤੇ ਚਲੋ ਦੋਸਤੋ, ਤੁਹਾਨੂੰ ਰੁੱਕ ਕੇ ਮਿਲਦੇ ਆਪਾਂ। ਤਾਂ ਦੋਸਤੋ, ਮੰਮਾ ਹੁਣ ਚੱਲੇ ਕੰਮ ਤੇ। ਬਾਏ ਮੰਨੂ, ਤੂੰ ਵੀ ਚੱਲੇ ਨਾਲ?
ਹਾਂਜੀ ਹਾਂਜੀ, ਮੈਂ ਕਰਕੇ ਤੁਹਾਨੂੰ ਦੱਸ ਦਿਆਂ ਜੀ।
ਹੈ ਦੋਸਤੋ, ਮੰਮਾ ਨੂੰ ਕਾਲ ਆਈ, ਮੰਮਾ ਨੇ ਮਾਰੀ ਸੈਲਫ ਗੱਡੀ ਦੀ।
ਠੀਕ ਹੈ।
ਉਹ ਦੇਖੋ ਜੇ ਪੈਰ ਰੱਖਿਆ ਨਹੀਂ ਕਲੱਚ ਕਲੁੱਚ ਤੇ। ਚੱਲੋ ਮੰਮੀ।
ਤੂੰ ਪਰ ਕਰ।
ਮੈਂ ਤਾਂ ਪਰਾਂ ਹੀ ਆ। ਤੂੰ ਵੀ ਚੱਲੀ ਆ ਨਾਲ?
ਹਾਏ, ਕਿੰਨਾ ਸੇਕ ਮਾਰਦਾ ਗੱਡੀ 'ਚ ਯਾਰ।
ਹੈ, ਇਹਨੂੰ ਵੀ ਲੈ ਕੇ ਚੱਲਿਆ ਮੰਮੀ।
ਨਾਲ ਜਾਣਾ? ਕਿੱਥੇ ਜਾਣਾ? ਘਰੇ। ਜੱਸੂ ਨੂੰ, ਸੁਲਤਾਨ ਨੂੰ ਫੋਨ ਕਰਦੇ ਕਿ ਇਹਨੂੰ ਉੱਥੋਂ ਗਲੀ 'ਚ ਫੜ ਲੈ।
ਫੋਨ ਕਰ ਦਿਓ ਤੁਸੀਂ। ਤੇ ਚਲੋ ਦੋਸਤੋ, ਮੰਮਾ ਚੱਲੇ ਨੇ ਕੰਮ ਤੇ, ਤੁਹਾਨੂੰ ਆ ਕੇ ਮਿਲਦੇ ਆ। ਤਾਂ ਦੋਸਤੋ, ਫਾਈਨਲੀ ਮੰਮਾ ਕੰਮ ਤੋਂ ਆ ਗਏ ਤਾਂ ਮੈਂ ਵੀ ਪਰਨਾ ਸ਼ਰਨਾ ਪਾ ਲਿਆ ਸੀ ਅਕਾਲੀ ਵਾਲਾ ਅਕਾਲ। ਤਾਂ ਦੋਸਤੋ, ਸੁਲਤਾਨ ਸਾਡਾ ਬੈਠਾ ਵਾ।
ਨਾ ਨਾ, ਦੇਖੀ ਨਾ ਕਿਹੋ ਜਿਹਾ ਆ।
ਪਤਾ ਨਹੀਂ
ਫੜ ਰੱਖ।
ਤਾਂ ਦੋਸਤੋ, ਹੁਣ ਅਸੀਂ ਹੁਣੇ ਨੇ ਗੁਰਦੁਆਰੇ ਜਾ ਕੇ ਆਏ ਆ। ਹਾਏ, ਡਿੱਗ ਚੱਲਾ ਸੀ। ਕੀ ਆ?
ਖੜ ਜਾ, ਤੇਰੀ ਤਾਂ ਮੈਂ ਲਾਉਣੀ ਆ ਕਲਾਸ, ਤੂੰ ਵਲੌਗ ਬੰਦ ਕਰ ਲਾ।
ਇੱਕ ਮਿੰਟ ਦੋਸਤੋ, ਲਾਓ ਤਾਂ ਦੋਸਤੋ।
ਕੱਲ ਤੋਂ ਸਵੇਰੇ ਨਾ 6 ਵਜੇ ਉੱਠ ਕੇ ਤਿਆਰ ਹੋ ਜੀ।
ਮੈਂ 5 ਵਜੇ ਉੱਠਿਆ ਕਰਨਾ।
ਬਸ ਤੈਨੂੰ ਮੈਂ ਦੱਸਤਾ, ਸਵੇਰ ਤੋਂ ਸਕੂਲੇ ਜਾਣਾ ਵਾ, ਉਹ ਤੇ ਜਾਣਾ।
ਹਾਂ ਹਾਂ, ਸਕੂਲੇ ਜਾਣਾ ਦੋਸਤੋ, ਸਕੂਲੇ ਜਾਣਾ।
ਕੰਮ ਤੇ ਕਹਿ ਰਹੀ ਆ।
ਚਾਬੀ ਮਾਰੂ ਫੇਰ ਇਹਨਾਂ ਨੇ ਦੇਖ ਹੁਣ ਐਵੇਂ ਹੱਥ ਘੁਮਾ ਦੇਣਾ ਸੀ ਨਾ। ਹੁਣ ਮੈਂ ਤਾਂ ਉਹਦੇ ਪ੍ਰੋਟੈਕਸ਼ਨ ਲਈ ਆਇਆ ਕਰਕੇ ਚਾਬੀ ਅੱਗੇ ਕੀਤੀ, ਕਹਿੰਦੇ ਚਾਬੀ ਵੱਜ ਜਾਣੀ। ਇਹਨਾਂ ਨੇ ਕਹਿਣਾ ਮੀਨਾ ਨੇ ਮੇਰੀ ਚਾਬੀ ਮਾਰੀ, ਵਲੌਗ 'ਚ ਦੇਖਿਓ।
ਕਿੱਥੇ ਦੇਖਿਓ, ਕਿੱਥੇ ਦੇਖਿਓ? ਲੈਪਟਾਪ ਤੋਂ ਉੱਠ ਕੇ ਖੜਾ ਹੋ ਜਾ।
ਹੁਣ ਦੱਸ ਮੇਰੀ ਗੱਲ, ਤੇਰੇ ਮੇਰੇ ਥੱਪੜ ਮਾਰ ਕਿੱਥੇ ਲੰਮੇ ਪਾਇਆ।
ਜਾ ਪਾਣੀ ਪੂਣੀ ਦੇ ਦੇ ਕੁਛ।
ਬੜਾ ਮੇਰੀ ਛੋਟੀ ਜਿਹੀ ਮੰਮੀ ਆਇਆ, ਛੋਟੀ ਮੰਮੀ ਵੱਡੀ।
ਨਹੀਂ, ਮੈਂ ਨਹੀਂ ਗਿਆ ਕਿਸੇ ਦੀ ਮੰਮੀ।
ਤੈਨੂੰ ਪਤਾ ਮੇਰੀਆਂ ਚਾਰ ਦੋ ਮੰਮੀਆਂ।
ਨਹੀਂ, ਮੈਨੂੰ ਨਹੀਂ ਪਤਾ। ਮੈਂ ਨਹੀਂ ਹੈਗੀ, ਹੋਰ ਜਿਹੜੀਆਂ ਮਰਜ਼ੀ ਬਣਾ ਲੈ, ਚਾਹ ਚਾਰ ਬਣਾ ਲੈ।
ਜਾ, ਤੈਨੂੰ ਤਾਂ ਮੰਮੀ ਕਹਿੰਦਾ ਮੈਂ, ਜਾ ਜਾ ਟੱਟੀ ਖਾ।
ਤੂੰ ਖਾ ਲੈ।
ਲੀਂਡੀ ਖਾ ਲਾ ਲੀਂਡੀ।
ਮਨਿੰਦਰ, ਬਕਵਾਸ ਨਾ ਕਰਿਆ ਕਰ।
ਚੁੱਪ ਕਰਕੇ ਪੈ ਜਾ ਇੱਥੇ, ਦੱਬ ਦੂੰਗਾ ਇੱਥੇ, ਚੁੱਪ ਕਰਕੇ ਪੈ ਜਾ।
ਚਵਲ।
ਮੋਟੀ ਆਂਟੀ ਲੈ ਪੀਣਾ।
ਸ਼ੁਕਰ ਆ ਕਿ ਹੱਥ ਕਰ ਲਿਆ।
ਜਾ ਡੋਲ ਕੇ ਪਾਣੀ ਹੋਰ ਗਲਾਸ 'ਚ ਲੈ ਕੇ ਆ।
ਪਾਣੀ ਦੇ ਦੇ, ਪੀਣਾ ਮੈਂ। ਉਹ ਵੀ ਡੋਲ ਤਾਂ ਕੋਈ, ਤੂੰ ਹੋਰ ਲੈ, ਮੈਂ ਹੋਰ ਚੁੱਕੂੰਗਾ।
ਚੁੱਕੀ ਫਿਰ ਤੂੰ, ਤੇਰੇ ਜੁੱਤੀਆਂ ਨੇ ਕੀ ਪੈਂਦੀ ਆ।
ਤੇ ਮੈਨੂੰ ਪਾਣੀ ਕਰ ਸੁਧਾਰ, ਫੜੀ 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 ਫੜੀ, ਜਾ ਆ ਜਾ।
ਮਨਿੰਦਰ, ਹਟ ਜਾ ਯਾਰ, ਮੇਰੇ ਦਰਦ ਹੁੰਦੀ ਆ।
ਆ ਲੈ, ਫਿਰ ਜੱਫੀ ਪਾ ਲਈ, ਫਿਰ ਦੰਦ ਫੜ।
ਵੀਰੇ, ਪਾਣੀ ਪੀਣਾ ਵੀਰੇ?
ਕੁੱਤਾ।
ਵੀਰੇ, ਪਾਣੀ, ਵੀਰੇ, ਪਾਣੀ ਪੀਣਾ ਵੀਰੇ।
ਨਹੀਂ ਹਟਣਾ ਨਹੀਂ ਤੂੰ।
ਮੈਨੂੰ ਪਿਆਸ ਲੱਗੀ, ਮੈਨੂੰ ਪਾਣੀ ਨੀ ਦਿੰਦੀ।
ਨਹੀਂ ਨਹੀਂ।
ਦੇ ਦੇ ਰੀ ਤੈਨੂੰ ਇਹਨੂੰ ਪਹਿਲਾਂ ਇਹਦਾ ਤੇ ਆਕੜਾ ਉੱਤਰ ਜੇ।
ਦੇ ਦੇ ਯਾਰ, ਪਿਆਸ ਲੱਗੀ ਆ, ਲਿਆ ਕੇ ਦੇ ਚੱਲ।
ਹੁਣ ਮੰਮੀ ਨੂੰ ਪਾਣੀ ਲੈ ਕੇ ਦੇ। ਚੱਲ ਚੱਲ, ਲਿਆ ਕੇ ਦੇ।
ਦੋਸਤੋ, ਹੁਣ ਮੰਮੀ ਪੈ ਗਈ ਆ। ਹਾਂ ਮੰਮੀ, ਆਵਾਂ ਮੈਂ ਜਿੰਮ ਚੱਲਾਂ ਕੱਲ।
ਮੈਂ ਤੈਨੂੰ ਕਿਹਾ ਸੀ ਨਾ, ਜਿੱਥੇ ਮਰਜ਼ੀ ਜਾ, ਮੈਨੂੰ ਬੁਲਾਉਣ ਦੀ ਲੋੜ ਨਹੀਂ।
ਮੈਂ ਤੁਸੀਂ ਕਹਿੰਦੇ ਬੁਲਾ ਨਹੀਂ, ਪੁੱਛਣ ਦੀ ਆ ਸੀ, ਪੁੱਛਣ ਦੀ ਲੋੜ ਨਹੀਂ, ਜਿੱਥੇ ਮਰਜ਼ੀ ਜਾ।
ਆਲਾ।
ਮੈਂ ਚੱਲਾਂ ਵਾਂ,
ਇਹ ਆ ਇੰਨਾ ਠੰਡਾ ਪਾਣੀ ਕਿ ਲਈ? ਮੈਂ ਤਾਂ ਠੰਡਾ ਪੀਂਦੀ ਨਹੀਂ।
ਜਾਵਾਂ ਮੈਂ? ਹਾਂ, ਚੱਲਾਂਗੇ।
ਤੈਨੂੰ ਮੈਂ ਕਿਹਾ ਮਿਕਸ ਕਰਕੇ ਲਿਆ।
ਆ ਨਹੀਂ, ਉਹ ਤੂੰ ਮੈਨੂੰ ਕਿਹਾ ਸੀਗਾ ਲਾਰੇ ਬਾਜਾ
ਕੱਲ ਕੱਲ
ਤੇਰੇ ਪਿੱਛੇ। ਹੁਣ ਉਹਨੂੰ ਵੀ ਕਹੇ ਆਨੇ ਆ, ਕਲੂ ਬਾਹਰ ਖੜਾ ਹੁੰਦੇ ਹੋਏ। ਮੈਂ ਕਿਹਾ ਆਨਾ ਆਨਾ ਆਨਾ। ਅੰਮੀ ਜਾਵਾਂ?
ਨਹੀਂ।
ਮੈਂ ਕਿਹਾ ਤੁਸੀਂ ਕਹਿੰਦੇ ਮੈਨੂੰ ਪੁੱਛਣ ਦੀ ਲੋੜ ਨਹੀਂ।
11 ਤਰੀਕ ਤੋਂ ਪਹਿਲਾਂ ਤੂੰ ਬਿਨਾਂ ਪੁੱਛੇ ਪੈਰ ਨਹੀਂ ਧਰਨਾ ਬਾਹਰ।
ਕਿਉਂ?
ਦੱਸਾਂ?
8 7
ਨਹੀਂ, ਕਿੰਨੀ ਅੱਜ 7 ਤਰੀਕ ਆ, ਹੋਰ 4 ਦਿਨ ਰਿਹਾ ਨਹੀਂ ਜਾਂਦਾ ਤੇ ਤੂੰ ਸਬਰ ਨਹੀਂ ਹੁੰਦਾ 4 ਦਿਨ।
ਨਾ ਨਹੀਂ ਹੁੰਦਾ, ਮੈਂ ਨਹੀਂ।
ਜਾ ਪੱਕਾ ਹੀ ਚੱਲ ਜਾ ਜਿੱਥੇ ਮਰਜ਼ੀ।
ਜੇ ਮਾੜੇ ਰੱਖ ਲੈਣੇ ਵੱਡੇ ਕਹਿੰਦੇ 16 ਸਾਲ ਦਾ ਹੋਵੇ ਜਾਈ ਵੀ 4 ਦਿਨ ਚ ਫਰਕ ਪੈ ਜਾਣਾ।
11 ਦੀ ਦਾ।
ਦੱਸਾਂ?
4 ਦਿਨਾਂ ਚ ਬਹੁਤ ਫਰਕ ਪੈ ਜਾਣਾ।
ਚਾਰ ਦਿਨ ਮਿਕਸੀ ਲੱਗਣੇ, ਕੁਛ ਨਹੀਂ ਪੈਣਾ।
ਜਾਣ ਦੋ, ਜਾਣ ਦੋ।
ਮੇਰੀ ਜਾਨ ਨਾ ਖਾਇਆ ਕਰ। ਅੱਛਾ ਮੈਨੂੰ ਮਨਿੰਦਰ, ਮੈਂ ਅੱਗੇ ਥੱਕੀ ਆਈ ਆ ਯਾਰ।
ਫਿਰ ਜਾਣ ਤੋਂ ਕਹਿ ਦੋ, ਜਾ ਮੇਰੀ ਜਾਨ ਛੱਡ ਦੇ। ਏਦਾਂ ਕਹਿ ਦੋ, ਜਾ ਮੇਰੀ ਜਾਨ ਛੱਡ ਦੇ, ਜਾ ਜਿੰਮ ਭੱਜ ਜਾ, 2 ਘੰਟੇ ਆਰਾਮ ਮਿਲੂਗਾ ਮੈਨੂੰ, ਜਾ ਕਹਿ ਦੇ, ਕਹਿ ਦੇ।
ਨਹੀਂ, ਮੈਂ ਕਿਤੇ ਨੀ ਜਾਣ ਦੇਣਾ, ਸਵੇਰੇ ਕੰਮ ਤੇ ਜਾਣਾ ਬਸ।
ਮੈਂ ਜਿੰਮ ਵੀ ਜਾਣਾ।
ਕਿਤੇ ਨੀ ਜਾਣਾ।
ਫਿਰ ਮੈਂ ਕੰਮ ਤੇ ਨਹੀਂ ਜਾਣਾ।
ਅੱਛਾ, ਦੁਬਾਰੇ ਕਹੀਂ।
ਹਾਂਜੀ, ਤੁਸੀਂ ਵੀ ਮੇਰੀ ਗੱਲ ਕਿਉਂ ਨਹੀਂ ਮੰਨਦੇ? ਜਿੱਥੇ ਤੁਸੀਂ ਕਿਉਂ ਪਾਪਾ ਨੂੰ ਫੋਨ ਕਰਨਾ?
ਆ ਮੈਨੂੰ ਫੋਨ ਫੜਾਈ।
ਨਹੀਂ, ਤੂੰ ਕਹਿ ਮੈਂ ਨਹੀਂ ਜਾਣਾ।
ਤੇ ਫਿਰ
ਹੁਣ ਤੂੰ ਵਲੌਗ 'ਚ ਕਿਹਾ ਨਾ ਮੈਂ ਨਹੀਂ ਜਾਣਾ, ਪਾਪਾ ਨੂੰ ਸਪੈਸ਼ਲ ਇੰਨੀ ਕਲਿੱਪ ਕੱਟ ਕੇ ਭੇਜੂ, ਇਹ ਕਹਿੰਦਾ ਮੈਂ ਨਹੀਂ ਜਾਣਾ।
ਤੇ ਫਿਰ ਤੁਸੀਂ ਮੈਨੂੰ ਵੀ ਤਾਂ ਜਾਣ ਦਿਓ ਨਾ, ਫਿਰ ਮੈਂ ਵੀ ਜਾਣਾ ਵਾ।
ਜੇ ਤੇਰੀ ਉਮਰ ਹੋਊਗੀ ਕੁੱਤਿਆ, ਤੈਨੂੰ ਕਿਹਾ ਭੇਜ ਦਾਂਗੇ।
ਤੇ ਮੈਂ ਹੋ ਗਿਆ ਵਾ।
ਹਾਏ ਮਨਿੰਦਰ, ਨਾ ਦਿਮਾਗ।
ਤੇ ਫਿਰ ਭੇਜ ਦੋ।
ਮੈਨੂੰ ਨਹੀਂ ਪਤਾ, ਕਰ ਜਾ, ਦਫਾ ਜਾ।
ਚੱਲ ਜਾ।
ਕਿੱਥੇ ਚੱਲੇ?
ਜਿਮ।
ਕੱਲ ਜਾਣਾ ਨਾ, ਕੱਲ ਜਾਣਾ।
ਮੈਂ ਇਹ ਤਾਂ ਆਲਸੀ ਬੰਦਾ ਵਾ ਇਹਦਾ।
ਨਹੀਂ, ਤੂੰ ਕਿਧਰੇ ਜਾਣਾ ਫਿਰ?
ਕਾਲੂ ਤੇ ਉਹਦੇ ਨਾਲ
ਜਾਣਾ, ਉਹ ਵੱਡੇ ਆ ਗਏ ਬਾਡੀ ਬਿਲਡਰ।
ਉਹ ਕੁਛ ਕਹਿਣਾ ਨਹੀਂ, ਕਾਲੂ ਆ ਮੇਰਾ।
ਆਹੋ, ਕਾਲੂ ਆ ਤੇਰਾ, ਐਨਾ ਜਿਵੇਂ ਕੁੱਤਾ ਰੱਖਿਆ ਹੁੰਦਾ ਵਾ।
ਉਹ ਯਾਰ, ਤੁਹਾਨੂੰ ਸੱਚ ਕਿਹਨੇ ਦੱਸਿਆ? ਗੱਲ ਸੁਣ।
ਕੱਲ ਪੱਕਾ ਚੱਲਾਂਗੇ।
ਇਹ ਤਾਂ ਮੈਨੂੰ 4 ਦਿਨ ਹੋ ਗਏ। ਕੋਈ ਨਹੀਂ, ਆਪਾਂ ਉੱਧਰ ਹੀ ਪਵਾਂਗੇ, ਉੱਧਰ ਹੀ ਪਵਾਂਗੇ।
ਉਹਨੇ ਕੱਲ ਪੱਕਾ ਜਿੰਮ ਦੀ ਜ਼ਬਾਨ ਰਹੀ, ਜਿੰਮ ਦੀ ਤਾਂ ਮੈਂ ਵੀ ਲੱਗਣੀ ਆ।
ਅੱਜ ਇੱਧਰ ਪੈਣਾ ਹੈ।
ਹਾਂ।
ਹਾਂ, ਮੰਨ ਗਿਆ ਵਲੋਗ ਚ ਫਿਰ ਤੇ ਕੋਈ ਬਾਅਦ ਚੋਂ। ਤਾਂ ਦੋਸਤੋ, ਹੁਣ ਆਪਾਂ ਇੱਧਰਲੇ ਘਰੇ ਆ ਗਏ ਆ। ਮੰਮੀ ਇੱਥੇ ਬੈਠੇ ਆ, ਦੇਖੋ ਕੱਪੜੇ ਬਦਲ ਕੇ ਆਏ ਆ। ਫੁੱਲ ਕਿਹੜਾ ਸੂਟ? ਖੰਭਾਂ ਵਾਲਾ ਸੂਟ ਪਾ ਕੇ। ਬਸ ਧਿਆਨ ਨਾਲ ਵੇਖ, ਛਾਤਰ ਤੇ ਨਾ ਵੱਜੀ।
ਐਂ ਨਹੀਂ ਉੱਡਦੀ।
ਤਾਂ ਗਾਇਸ, ਸੁਲਤਾਨ ਸਿੰਘ ਆ ਗਿਆ ਸਾਡਾ। ਗਾਇਸ, ਤਾਂ ਇਹ ਸਾਡੇ ਰੋਟੀ ਖਾ ਰਹੇ ਆ।
ਰੋਟੀ ਨਹੀਂ, ਸਬਜ਼ੀ ਹੈ।
ਸਬਜੀ, ਉਹ ਰੋਟੀ ਤਾਂ ਦੇ ਦੋ ਓ ਤਾਈ।
ਓਏ ਤਾਈ, ਓਏ ਤਾਈ, ਕਿੱਦਾਂ?
ਹੈ,
ਰੋਟੀ ਵਾਲੇ ਬਣਾਣੀ ਹੈ।
ਰੋਟੀ ਨਹੀਂ ਦਿੱਤੀ, ਕਹਿੰਦੇ ਰੋਟੀ ਨਹੀਂ ਬਣਾਣੀ।
ਰੋਟੀ ਨਹੀਂ ਬਣਾਣੀ।
ਤੇ ਗਾਇਸ
ਸਬਜ਼ੀ ਕਿੱਦਾਂ ਬਣੀ ਹੈ?
ਸਬਜ਼ੀ ਕਿੱਦਾਂ ਬਣੀ?
ਘੈਂਟ ਬਣੀ ਆ।
ਵਧੀਆ ਬਣੀ।
ਉਹ
ਵਧੀਆ ਬਣੀ, ਵਧੀਆ।
ਸਵਾਦ ਬਣੀ ਆ। ਦੇਖੋ ਇੱਧਰ। ਏ
ਮਾਮੀ ਨੂੰ ਭੁੱਖ ਨਹੀਂ ਲੱਗੀ।
ਮਾਮੀ,
ਓਏ, ਮਾਮੀ ਨਹੀਂ ਆਂਦੀ।
ਮਾਮੀ ਸਾਰੀ ਧਿਆਨ ਤੋਂ ਆਈ ਹੈ।
ਮਾਮੀ ਆਈ ਕਿੱਧਰ? ਹੈਲੋ ਹੈਲੋ, ਮਾਮੀ ਦਾ ਸਟਾਈਲ।
ਕੁੰਡ ਕੱਢ ਲੈ ਸੋਹਣੀਏ ਮਾਮੀਏ।
ਸੋਹਣੀਏ, ਘੁੰਡ ਕੱਢਣਾ ਸੋਹਣੀਏ ਮਾਮੀਏ ਆ ਫੇਰ ਗਾਂ ਗਾਂ ਪਤਾ ਨਹੀਂ।
ਅੱਗੇ ਇਹ ਮੰਨੂ,
ਸਾਡੀ ਕੁੜੀ ਵੀ ਕੀ ਕੰਮ ਲੱਗੀ ਹੋਈ ਹੈ।
ਇਹ ਕੰਮ ਸਭ ਤੋਂ
ਉਧਰ ਦੇਖ, ਹਾਈ ਕਰਦੇ, ਹੈਲੋ ਕਰਦੇ।
ਇਹ ਕੰਮ ਜ਼ਿਆਦਾ ਜ਼ਰੂਰੀ ਹੈ।
ਆਏ ਕਰਦੇ ਆਏ।
ਹੈਲੋ ਗਾਇਸ, ਇਹਦੀ ਸਵੇਰ ਵਾਲੀ ਵੀਡੀਓ ਦੇਖਿਓ ਤੁਸੀਂ ਅੱਜ ਸਵੇਰੇ, ਜਿਹੜਾ ਇਹਨੇ ਉਧਰ ਵਲੌਗ ਬਣਾ ਕੇ ਆਈ ਨਾ।
ਹੈਲੋ।
ਤਾਇਆ ਜੀ, ਇਦਾਂ ਦੇ ਪ੍ਰਾਣੀਆਂ ਵਾਸਤੇ ਕੀ ਕਹਿਣਾ ਚਾਹੋਗੇ ਤੁਸੀਂ ਅੱਜ ਕੱਲ ਦੇ?
ਇਹਨਾਂ ਵਾਸਤੇ
ਜਵਾਕਾ।
ਮੈਂ ਕੀ ਕਹਾਂ?
ਮੈਂ ਕੀ ਕਹਾਂ, ਸਾਨੂੰ ਤਾਂ ਚੁੱਪ ਕਰਾਇਆ ਜਵਾਕਾਂ ਨੇ, ਮੈਂ ਕੀ ਕਹਾਂ?
ਅੱਗੇ ਲਾਈ ਜਾਂਦੇ ਆ।
ਉਹ ਵੀ ਕਰੇ ਅੱਗੇ ਲਾ।
ਇਹਨਾਂ ਨੇ ਅੱਗੇ ਲਾਇਆ ਇੰਨੇ ਇੰਨੇ ਦੇ ਤਾਂ।
ਸਬਜ਼ੀ ਚੀਰਨ ਲੱਗੇ, ਸਾਨੂੰ ਪਤਾ ਨਾਲੇ ਕੱਦੂ ਕਹਿੰਦੀ, ਕੱਦੂ ਕੱਦੂ
ਕੱਦੂ ਚੀਰਨ ਦੀ ਸੀ।
ਹਾਂ।
ਕਹਿੰਦੀ ਐ ਬੰਦਾ, ਕਹਿੰਦੀ ਮਸਾਲੇ ਪੈਂਦੇ ਆ।
ਇਹਨੇ
ਹਾਂ।
ਆਂਦੀ ਗੰਢਾ ਟਮਾਟਰ ਕਹਿੰਦੀ ਸਾਰਾ ਕੁਝ ਦੱਸਣ ਲਈ ਸੀ ਵੇਖ।
ਹੈ ਨੀ ਮੰਨੂ। ਹਾਂ ਆ ਬੰਦ ਹੋ ਗਿਆ, ਬੰਦ ਹੋ ਗਿਆ।
ਕਹਿੰਦੀ ਇਹ ਦੇ।
ਆ ਸਿਰ 'ਚ ਕੀ ਹੋਇਆ?
ਮੰਨੂ, ਮੰਨੂ ਆ ਕੌਣ ਹੈ?
ਹੁਣ ਆਹ ਕੌਣ ਆ?
ਮੰਨੂ ਆ ਕੌਣ ਹੈ?
ਹੈਲੋ ਮੰਨੇ ਕੋ।
ਦੱਸੀ ਕੌਣ ਹੈ?
ਪਹਿਲਾਂ ਫੋਨ ਖੋਵੋ ਇਹਦਾ, ਫੇਰ ਬੋਲੂਗੀ।
ਮਿੱਟੀ, ਮਿੱਟੀ ਜਦ ਤਾਂ ਮਿੱਟੀ ਹੋਈ ਚੇਤੇ ਆਉਂਦੀ ਹੈ।
ਨਹੀਂ, ਉਹ ਕੌਣ ਚਾਚੂ ਤੇ ਚਾਚੂ ਕੋ ਚਾਚੂ ਨੂੰ
ਚਾਚੂ ਨਹੀਂ, ਪਾਪਾ।
ਪਾਪਾ ਕੌਣ ਆ?
ਪਾਪਾ ਕਿਆ ਕਰ।
ਤੈਨੂੰ ਵੇਖ ਕੇ ਨੱਚੀ।
ਹਾਂ।
ਅੱਜ ਵੀਡੀਓ ਚ
ਇੰਨਾ ਨੱਚੀ, ਇੰਨਾ ਨੱਚੀ ਤੇ।
ਗਾਇਸ, ਮਾਮੀ ਸਾਡੀ ਹੌਲੀ ਹੌਲੀ ਬੋਲਦੀ ਆ। ਉਹ ਇੰਨਾ
ਪਾਪਾ ਤੁਸੀਂ ਕਹਿੰਦੀ, ਵੱਡੇ ਪਾਪਾ ਤੁਸੀਂ ਸੁਣਦੇ ਨਹੀਂ ਬੋਲੋ।
ਮੈਂ ਤੇ ਮੈਂ ਨਾ ਹੌਲੀ ਬੋਲੀ ਪਰ ਮਰ ਜਾਣਾ, ਮੇਰੀ ਆਵਾਜ਼ ਵਿੱਚ ਕਰ ਲਈ।
ਮਾਮੀ ਨੂੰ ਮਾਈਕ ਲਿਆ ਕੇ ਦੇਣਾ ਪੈਣਾ ਬੋਲਣ ਲਈ।
ਏ
ਨਹੀਂ, ਮਾਮੀ ਕਹਿੰਦੀ ਮੈਂ ਤਾਂ ਹੌਲੀ ਬੋਲਦੀ, ਮੇਰੀ ਆਵਾਜ਼ ਨਾ ਭਰ ਲਵੇ। ਮਾਮੀ ਬਾਅਦ ਚ ਯਾਦਾਂ ਰਹਿ ਜਾਂਦੀਆਂ ਨੇ, ਸੁਣ ਤਾਂ ਲਿਆ ਕਰਾਂਗੇ ਮਾਮੀ ਦੀ ਇਹੋ ਜਿਹੀ ਆਵਾਜ਼ ਹੁੰਦੀ ਸੀ।
ਹੋਰ
ਕੀ ਪਤਾ ਤੁਹਾਨੂੰ ਮੇਰੀਆਂ ਸੁਣਨੀਆਂ।
ਲਪੇੜੇ ਨਾ ਖਾਲੀ, ਪਹਿਲਾਂ ਤੇਰੀਆਂ ਸੁਣਾਦਾ ਮੈਂ।
ਲਓ ਦੇਖੋ ਸਾਰਾ ਟੱਬਰ ਕਿਵੇਂ ਮੇਰੇ ਦੁਆਲੇ ਹੋ ਗਿਆ। ਕਿਸੇ ਦੀਆਂ ਅੱਖਾਂ ਚਮਕਦੀਆਂ, ਸੁਲਤਾਨ ਦੀਆਂ ਚਮਕਦੀਆਂ ਇਕੱਲੇ ਦੀਆਂ।
ਵੱਡੇ ਪਾਪਾ ਸੁਣ ਲਓ, ਬਸ ਸੁਣਦੇ
ਬੱਚੇ ਮੂੰਹ ਬਾਹਰ ਕੱਢੋ, ਤੁਹਾਨੂੰ ਹਾਥੀ ਦਿਖਾਈਏ। ਹਾਥੀ ਦੇ ਲੋ, ਹਾਥੀ ਦੇ।
ਉਹਨੂੰ ਕੀ ਬੋਲਣਾ ਐ, ਸ਼ਰਮ ਜੀ ਆਉਂਦੀ ਹੈ।
ਹਾਏ, ਤਾਂ ਹੀ ਤਾਂ ਮੈਂ ਤੈਨੂੰ ਪੁਲਿਸ ਵਾਲੀ ਵੀਰ ਜੀ ਕਹਿੰਦਾ।
ਅਜੇ ਸ਼ਰਮ ਆਉਂਦੀ ਹੈ। ਇੱਧਰ ਇੱਧਰ ਪਾਪਾ ਨੂੰ,
ਚਾਚੇ ਦੀ ਬਣਾ।
ਪਾਪਾ ਨੂੰ ਬੋਲਣ ਦਾ ਸ਼ੌਂਕ ਆ, ਪਾਪਾ ਨੂੰ ਬੁਲਾ।
ਇੱਧਰ ਗਏ ਸਾਡੇ, ਮੈਨੂੰ ਆਹ ਦੇਖੋ, ਮੈਨੂੰ ਇਹਨੇ ਸਿਰਫ ਤਾਂ ਕਿਹਾ, ਕਹਿੰਦੇ ਜਿੰਮ ਚੱਲਾਂਗੇ ਆਪਾਂ। ਜਿੰਮ ਨਹੀਂ, ਅੱਜ ਦਾ ਜਿੰਮ ਗਿਆ ਨੇ, ਜਿੰਮ ਚੱਲਾਂਗੇ। ਅੱਜ ਗਿਆ ਵੀ ਨਹੀਂ, ਆਲਸ ਕਰਦਾ ਏ। ਫਿਰ ਅਗਲਾ ਗਲਤ ਆ ਨਾ,
ਮੈਂ ਕੱਲ ਚੱਲਾਂਗੇ। ਚਾਚੀ ਨੇ ਚਾਚੀ ਤੁਸੀਂ ਰੋਕਿਆ ਨਾ।
ਕੋਈ ਨਹੀਂ, ਕੱਲ ਤੋਂ ਲਾਵਾਂ, ਕੱਲ ਤੋਂ ਜਾਵਾਂਗੇ।
ਚਾਚੀ ਕਹਿੰਦੀ ਕੱਲ ਤੋਂ ਲਾਉਂਗੀ ਮੈਂ।
ਕੱਲ ਤੋਂ ਜਾਣਾ,
ਕੱਲ ਤੋਂ ਨਹੀਂ, 11 ਤਰੀਕ ਨੂੰ ਇਹਦਾ ਬਰਥਡੇ ਆ, ਉਦੋਂ ਬਾਅਦ।
ਆਲਸ ਕਰਦਾ ਤੂੰ। ਉਹ ਯਾਰ 4 ਦਿਨਾਂ ਚ ਕੁਛ ਨਹੀਂ ਹੁੰਦਾ।
ਨਹੀਂ, 11 ਤਰੀਕ ਤੋਂ ਪਹਿਲਾਂ ਮੈਂ ਤੈਨੂੰ ਨਹੀਂ ਜਾਣ ਦੇਣਾ।
ਮਾਮੀ ਕਹਾ ਯਾਰ,
ਮਾਮੀ ਨੇ ਕੀ ਕਹਿਣਾ?
ਇਹ ਤੇ ਛਿੱਤਰਾਂ ਦੀ ਕਮੀ ਤੈਨੂੰ, ਹੋਰ ਕੁਛ ਨਹੀਂ ਹੈ।
ਆ ਚੱਕ ਚੱਕ ਮਾਮੀ ਲਾ।
ਮਾਮੀ ਪਾਰਟੀ ਬਦਲ ਲਈ
ਮਾਮੀ ਨੇ ਪਾਰਟੀ ਬਦਲੀ।
ਜਿੰਮ ਤੂੰ ਉੱਠਦਾ ਹੈ ਨੀ?
ਹੈ।
ਸਵੇਰੇ ਇੰਨੀਆਂ ਆਵਾਜ਼ਾਂ ਮਾਰੀਆਂ ਤੈਨੂੰ, ਤੂੰ ਉੱਠਿਆ ਸੀ?
ਮੈਂ ਕੱਲ ਉੱਠ ਜਾਊਂਗਾ।
ਠੀਕ ਹੈ।
ਜਿੰਮ ਜਾਣ ਲਈ ਸਾਜਰੇ ਉੱਠਣਾ ਪੈਂਦਾ।
ਹਾਂ
ਮੈਂ ਸਾਜਰੇ ਉੱਠ, ਮੈਂ ਸੋਣਾ ਹੀ ਨਹੀਂ
5 ਵਜੇ ਉਠਾਇਆ ਸੀ।
ਸੌਣਾ ਨਹੀਂ ਲੈ, ਇੱਕ ਦਿਨ ਨਹੀਂ ਸੋਏਗਾ, ਦੋ ਦਿਨ ਨਹੀਂ ਸੋਏਗਾ, ਉਹ ਤਾਂ ਐਕਸਾਈਟਮੈਂਟ ਹੋ ਜੂ।
ਹਾਂ, ਸੋਹਣਾ ਹੈ ਦੇ।
ਜਿੱਦਣ ਥੱਕ ਗਿਆ ਨਾ, ਉਦੋਂ ਤੀਏ ਦਿਨ ਤੇ ਜਿੰਮ ਲਈ ਝਾਕਣਾ ਨਹੀਂਗਾ, ਫਿਰ ਸਾਰਾ ਚਾਅ ਲੱਥ।
ਹਾਂ, ਜਿੱਦਾਂ ਜਿੱਦਾਂ ਜੋ, ਹਾਂ
ਚਲੋ ਵਧੀਆ ਹੈ।
ਨਹੀਂ, ਜਿੱਦਾਂ ਥਕਾਵਟ ਹੋਈ ਨਾ ਪੂਰੀ।
ਇਹਦਾ ਸਰੀਰ ਨਾ ਹੀ ਮੋਟਾ ਨਾ ਪਤਲਾ।
ਹਾਂ, ਨਾ ਬਹੁਤ ਵਧੀਆ ਸੀ, ਫਿੱਟ ਹੈ ਸਰੀਰ ਇਹਦਾ।
ਹਾਂ
ਯਾਰ। ਕੀ ਆ, ਆ ਗੰਨੇ ਵਰਗੀਆਂ ਬਾਹਾਂ ਮੇਰੀਆਂ,
ਨਹੀਂ, ਜਿੰਮ ਦਾ ਚਾਚੀ ਲਾ ਲਓ, ਜਿੰਮ ਨਾਲ ਕੋਈ ਨਹੀਂ, ਵਧੀਆ ਤਾਂ ਸਰੀਰ ਨਿਕਲ ਜੂ।
ਕੋਈ ਗੱਲ ਨਹੀਂ, ਜਿਹੜੀ ਤੇਰੇ ਨਾਲ ਆਉਣੀ ਉਹ ਵੀ ਗੰਨੇ ਵਰਗੀ ਹੋਈ ਹੈ, ਉਹ ਕਿਹੜਾ ਮੋਟੀ ਹੈ?
ਹਾਂ,
ਗੰਨੇ ਵਰਗੀਆਂ ਬਾਹਾਂ, ਭਿੰਡੀ ਵਰਗੀਆਂ ਲੱਤਾਂ, ਦੱਸੋ ਚੰਗਾ ਲੱਗਦਾ?
ਉਹ ਵੀ ਹੋਈ ਹੈ, ਉਹ ਕਿਹੜਾ ਨਵਾਂ ਹੋਈ?
ਮਾਮੀ ਪਤਾ ਕੀ ਕਹਿੰਦੀ ਆ? ਜਿਹੜੀ ਤੈਨੂੰ ਬਹੂ ਲਿਆ ਕੇ ਦੇਣੀ ਆ, ਉਹ ਵੀ ਤਾਂ ਗੰਨੇ ਵਰਗੀ ਆ।
ਹੋਰ ਗੰਨੇ ਵਾਲੀ।
ਓਏ ਉਹ ਤਾਂ ਯਾਰ ਤੁਸੀਂ ਏਦਾਂ ਦੀਆਂ ਗੱਲਾਂ ਨਾ ਕਰੋ, ਮੈਨੂੰ ਸੰਗ ਆ ਜਾਂਦੀ ਆ।
ਆ ਲੈ, ਉਧਰ ਦੇਖੀ ਦੇਖੀ, ਆਏ ਆਏ, ਸ਼ਰਮਾ ਗਈ ਕੁੜੀ।
ਅੱਛਾ, ਆ ਜਾਂਦੀ ਤੈਨੂੰ।
ਕੱਲ ਵਾਲੇ ਵਲੌਗ 'ਚ ਨਾ ਇੱਥੇ ਆਵਾਜ਼ ਗੂੰਜਦੀ ਸੀ।
ਸਮਾਨ ਸੀ ਗਾਇਸ, ਇੱਧਰੋਂ ਬੈੱਡ ਕੱਢ ਕੇ, ਇੱਧਰੋਂ ਬੈੱਡ ਕੱਢ ਕੇ ਅਸੀਂ ਇੱਧਰ ਲਾਤਾ ਫਾਈਨਲੀ।
ਸਮਾਨ ਨਹੀਂ ਨਾ ਉਧਰ।
ਤਾਂ ਇੱਥੇ ਗਾਇਸ ਕੁਛ ਨਹੀਂ ਹੈਗਾ।
ਵਲੌਗ ਐਡਿਟ ਕੀਤਾ ਨਾ, ਪੱਖਾ ਲਾ ਦੇ, ਮਾਮੀ ਗਰਮੀ 'ਚ ਮਾਰਤੀ ਵੇ।
ਅਰੇ ਇੱਧਰ ਗਾਇਸ, ਇੱਧਰ ਇਹ ਸਾਰਾ।
ਜੇ ਮਾਮੀ ਨੇ ਵਲੌਗ ਦੇਖ ਲਿਆ, ਮੈਂ ਕਹਿਣਾ ਮਾਮੀ ਗਰਮੀ 'ਚ ਪਾਈ ਆ ਤੁਸੀਂ।
ਤਾਂ ਚਲੋ ਦੋਸਤੋ, ਅਸੀਂ ਪੱਖਾ ਚਲਾ ਲਿਆ, ਤੁਹਾਨੂੰ ਹੁਣ ਰੁੱਕ ਕੇ ਮਿਲਾਂਗੇ, ਠੀਕ ਆ ਦੋਸਤੋ।
ਪਤਾ ਮਾਮਾ ਸਾਰੀ ਦਿਹਾੜੀ ਐ।
ਮਾਣੇ ਦੀਦੀ ਆਈ, ਇਹਨਾਂ ਵਾਸਤੇ ਟੀ-ਸ਼ਰਟ ਲੈ ਕੇ ਦਿਖਾਇਓ ਰੰਗ ਆਪਦੇ ਖੱਟੇ ਜਿਹੇ ਰੰਗ ਲਿਆਂਦੇ ਇਹਨਾਂ ਦੋਨਾਂ ਨੇ।
ਆ ਦੇਖੋ, ਸੇਮ ਸੇਮ ਟੀ-ਸ਼ਰਟ ਲੈ ਕੇ ਆਂਦੀ ਇਹਨਾਂ ਨੇ। ਕਿੰਨੇ ਕਿੰਨੇ ਦੀ ਲਿਆਂਦੀ?
ਪਲ ਥੱਲੋਂ ਲੈ ਕੇ ਆਉਂਦੇ।
70 70 70 ਦੀਆਂ ਦੋ, 70 ਦੀਆਂ ਦੋ,
150 ਦੇ ਦੋ।
70 ਦੀਆਂ ਦੋ ਪੋਲੇ ਥੱਲੋਂ।
ਮੰਮੀ, ਮਨਿੰਦਰ ਕਹਿੰਦਾ ਕਿੱਥੋਂ ਲੈ ਕੇ ਆਂਦੀ? ਮੈਂ ਕਿਹਾ ਪੁਲ ਥੱਲੋਂ ਲੈ ਕੇ ਆਂਦੀ ਹੁਣ।
ਕਿੱਥੋਂ ਲੈ ਕੇ ਆਏ ਆ?
ਜੂਡੀਓ ਤੋਂ।
ਬਹੁਤ ਮਹਿੰਗਾ ਵਾ ਜੂਡੀਓ ਤਾਂ।
ਨਿੱਕੀਆਂ ਨਿੱਕੀਆਂ ਸ਼ਰਟ ਨੇ, ਬਹੁਤ ਛੋਟਾ ਛੋਟਾ ਟੌਪ ਸੀਗਾ ਉੱਥੇ ਤਾਂ ਹੀ ਸੀਗਾ ਠੀਕ ਜਿਹਾ।
ਮੋਟਰਸਾਈਕਲ ਅੰਦਰ ਲੱਗੇ
ਅੰਦਰ ਕਰਨ ਲੱਗਾ, ਅੰਦਰ ਕਰਨ ਲੱਗਾ।
ਅੱਗੇ ਆ ਬੁਰਸ਼ ਨਾ ਕਰਿਆ ਕਰ।
ਅੱਛਾ, ਅੱਗੇ ਜਿਹੜੀ ਚੀਜ਼ ਦੇਖੋ ਇਹਨੇ ਚਾਬੀ ਜਿਹੜੀ ਮਰਜ਼ੀ ਮੂੰਹ 'ਚ ਹੀ ਪਾ ਲੈਂਦਾ ਇਹ ਚੱਕ ਕੇ। ਆ ਬਣੀ ਨਹੀਂ ਗਿਬਲੀ। ਆ ਕੀ ਬਣਿਆ ਪਿੱਛੇ? ਜੱਸੂ ਯਾਰ, ਪਾਣੀ ਦਾ ਗਲਾਸ ਦੇਈ। ਬਾਬੇ, ਪਾਣੀ ਦਾ ਗਲਾਸ ਦੇਈ।
ਨੋ ਗਾਇਸ, ਮੈਂ
ਬਰਫ ਪਾ ਦੇ ਮੇਰਾ।
ਮੇਰੇ ਨਾਲ ਪੰਗਾ ਲਿਆ ਕਰ।
ਬਰਫ ਪਾ ਦੇ,
ਸ਼ਰਮ ਨਹੀਂ ਆਉਂਦੀ ਤੈਨੂੰ? ਸ਼ਰਮ ਨਹੀਂ ਆਉਂਦੀ?
ਬਰਫ ਪਾ ਦੇ ਥੋੜੇ।
ਵੇ ਲੜੋ ਨਾ ਕਾਕਾ।
ਹਾਂ, ਤੂੰ ਮੇਰੇ ਮੋਟਰਸਾਈਕਲ ਦੀ ਚਾਬੀ ਕਿਤੋਂ ਪੁੱਛ ਕੇ ਲਈ ਆ?
ਮਨਿੰਦਰ ਤੇ ਜੋਤ ਆ ਨਾ।
ਦੇ ਓਏ ਓਏ, ਰੁਕ ਜਾ, ਰੁਕ ਜਾ, ਦਿਖਾਇਓ ਕਿੱਥੇ ਆ। ਉਈ ਮੈਂ ਤੇ ਜੱਸੂ, ਮੈਂ ਤੇ ਨਵਜੋਤ।
ਜੋਤ ਆ।
ਮੈਂ ਪੈਂਟ ਪੀੜੀ ਕਰਤੀ ਯਾਰ ਇਹਨਾਂ ਨੇ, ਆਹ ਗੱਲ ਮਾੜੀ ਕੀਤੀ। ਆਹ ਤੇ ਕਿੱਡੀ ਖੁੱਲੀ ਪੈਂਟ ਪਾਈ ਆ। ਲੱਸੀ ਵੱਡੇ ਉਹ ਮੈਂ ਖਾ ਲਓ ਪ੍ਰਸਾਦ।
ਓਏ, ਆਹ ਨਾਰੀਅਲ ਕਿੱਥੋਂ ਆਇਆ ਹੈ?
ਆ ਕੋਕ ਲਿਆਂਦੀ ਓਏ, ਕੋਕ ਪਈ ਓਏ। ਮੰਮੀ ਗਲਾਸੀ ਤਾਈ, ਗਲਾਸੀ ਵੱਡੀ ਸਾਰੀ। ਨਹੀਂ ਨਹੀਂ ਤਾਈ, ਵੱਡਾ ਗਲਾਸ ਜੀ, ਵੱਡਾ।
ਬਿਲਕੁਲ ਵਧੀਆ।
ਉਹ ਮੈਂ ਵੱਡਾ ਹੀ ਪੀਊਂਗਾ, ਮੈਂ ਤਾਂ ਵੱਡੇ 'ਚ ਹੀ ਪੀਣੀ ਆ। ਮੇਰੇ ਨਾਲ ਜਿੱਦ ਨਾ ਕਰਿਆ ਕਰੋ ਤਾਈ, ਹੁਣ ਮੈਂ ਵੱਡਾ ਹੋ ਗਿਆ। ਉਹ ਹੱਥ ਚਲਾਕੀ ਵਾਲੀ ਗੱਲ ਨਹੀਂ ਤਾਈ। ਗਾਇਸ, ਕੋਕ ਪੀਨੇ ਆ।
ਜਾ ਮਾ ਤਾਇਆ ਤੇਰਾ ਲੱਗਾ ਹੋਇਆ ਵਾ।
ਕਿੱਥੇ?
ਉਹਨੂੰ ਦੇਗਾ ਨਹੀਂ।
ਉਹ ਮੈਂ ਤਾਂ ਗਲਾਸੀ ਭਰ
ਯਾਰ, ਪਾਪੇ ਨੂੰ ਬੁਲਾ ਲਿਆ ਨਾ, ਪਾਪੇ ਨੂੰ ਬੋਲਣ ਲਾ ਉਹਨੂੰ ਫੋਨ ਕਰ ਲਾ ਉਹਦੇ।
ਇੱਕ ਮਿੰਟ ਜਾਨਾ, ਤਾਏ ਕੋਲ ਹੀ ਚੱਲਾਂ। ਤਾਇਆ ਜੀ, ਲੋ ਕੋਕ ਪੀਓ।
ਨਾ ਮੈਂ ਵੀ
ਪੀ ਲਓ ਥੋੜੀ, ਪੀ ਲਓ, ਪੀ ਲਓ।
ਮੈਂ ਪੀ
ਮੈਂ ਲਿਆਂਦੀ ਆਪਦੇ ਵਾਸਤੇ, ਕੱਢ ਲਈ ਮੈਂ ਪਹਿਲਾਂ।
ਲੈ ਮੈਂ।
ਮੈਂ ਪੀ ਲਓ ਯਾਰ, ਥੋੜੀ ਜਿਹੀ ਪੀ ਲਓ, ਕੋਈ ਨਹੀਂ। ਲੈ ਦੋਨੋਂ ਘੁੱਟ ਘੁੱਟ ਲਾਉਂਦੇ ਆ। ਆ ਤਾਏ ਦੀ ਕੋਕ ਖੋਲੀ ਕਹਿੰਦੇ ਆ ਦੇਖੋ। ਹਾਂ,
ਮੇਰੀ ਬਿੱਲੀ।
ਆ ਕੀ ਹੋ ਗਿਆ? ਮੇਰੀ ਜੇਬੀ 'ਚ ਫੋਨ ਵੱਜਦਾ, ਇੱਕ ਮਿੰਟ ਫੜਿਆ।
ਆਏ ਆ ਦੇ ਲੋ ਗਾਇਸ, ਮੇਰੀ ਬਿੱਲੀ ਦਾ ਕੀ ਬਣਾ ਦੋ। ਆ ਬਿੱਲੀ ਦੀ ਖੱਲ।
ਬਿੱਲੀ ਪਤਾ ਕਿੱਥੇ ਆ? ਇਹ ਦੇਖੋ ਗਾਇਸ, ਓ ਮਾਈ ਗॉड।
ਹਾਏ
ਤੇ ਵਿਚਾਰੀ ਬਿੱਲੀ ਦੀ ਖੱਲ ਦੇੜਤੀ। ਮੈਂ ਕਹਿੰਦਾ ਧਰੋ ਇਹਨੂੰ ਕੁੱਕਰ 'ਚ।
ਗੱਲ।
ਮਾਮੀ ਕੋਲ ਲੈ ਚੱਲੋ। ਉਰੇ ਇੱਧਰ ਇੱਧਰ ਇੱਧਰ, ਮੇਰੇ ਹੱਥ 'ਚ, ਮੇਰੇ ਹੱਥ 'ਚ, ਮੇਰੇ ਹੱਥ 'ਚ ਦੋ। ਇਹ ਵੀ ਕਿਤਾ ਜੇਬ ਵਿੱਚ ਫੋਨ ਨਹੀਂ ਪੈਂਦਾ।
ਮਾਮੀ ਨੂੰ ਡਰਾਉਣ ਚੱਲਿਆ।
ਡਰੋਨ ਨਹੀਂ ਪਤਾ। ਮਾਮੀ, ਤੁਸੀਂ ਮੇਰੀ ਫੇਵਰੇਟ ਡਿਸ਼, ਸਾਰਿਆਂ ਦੀ ਫੇਵਰੇਟ ਡਿਸ਼ ਬਣਾਈ ਨਾ, ਸਾਰਿਆਂ ਦੇ ਕਰਕੇ ਮੇਰੇ ਵੀ ਬਣਾਓਗੇ?
ਕਿਹੜੀ ਬਣਾਏ ਦੱਸੋ?
ਪੱਕਾ?
ਪੱਕਾ।
ਮਨਾ ਨਹੀਂ ਕਰਨਾ।
ਨਾ, ਪੱਕਾ।
ਲੋ ਫਿਰ ਕਰ ਦੋ।
ਲਓ।
ਕੱਚ ਲਿਓ।
ਪਾ ਲਓ ਕੁੱਕਰ ਚ।
ਕੁੱਕਰ ਚ ਪਾ ਕੇ ਫਿਰ ਖਵਾ।
ਕੁੱਕਰ ਚ ਆ ਕੇ ਰੇਲਰ ਰੋਂਦੇ ਨਾ ਆਪਾਂ ਮਾਣੇ ਨੂੰ ਹੋਣੀ।
ਠੀਕ ਹੈ।
ਮਾਣੇ ਦੀਦੀ ਉਰੇ ਆਇਓ,
ਤੁਸੀਂ ਖਾਣੀ ਦੇਖੋ ਫਿਰ ਨਹੀਂ ਕਰਦੀ ਹੈ, ਫਿਰ ਬਣਾਵਾਂਗੇ।
ਦੀਦੀ ਉਰੇ ਆਓ।
ਇਹ ਸਵੇਰੇ ਬਣਾਵਾਂਗੇ, ਤੜਕਾ ਲਾ ਕੇ ਤੈਨੂੰ ਖਵਾਵਾਂਗੇ।
ਆਇਆ ਤੁਹਾਨੂੰ ਵਧੀਆ ਚੀਜ਼ ਖਵਾਈ ਹੈ ਡਿਸ਼।
ਆਇਓ, ਤੁਹਾਨੂੰ ਇੱਕ ਚੀਜ਼ੀ ਖਵਾਉਣਾ। ਇੱਥੇ ਹੀ ਖੜੋ, ਇੱਥੇ ਹੀ।
ਹਾਂ ਦੇਖੀ ਕਿਵੇਂ ਬਹਿ ਗਈ ਆ, ਕਿਤੇ ਗੱਡੀ 'ਚ ਬੈਠੀ ਹੁੰਦੀ ਸੀ, ਹੁਣ ਰਸੋਈ 'ਚ ਆ ਗਈ ਖੱਲ ਲਵਾ ਕੇ।
ਇੱਧਰ ਆਓ, ਇੱਥੇ। ਆਪਾਂ ਸਵੇਰੇ ਇਹਦੀ ਸਬਜ਼ੀ ਖਾਣੀ ਹੈ, ਠੀਕ ਹੈ?
ਹਾਏ ਵਿਚਾਰੀ ਬਿੱਲੀ ਦਾ ਸੱਤਿਆਨਾਸ਼ ਮਾਰਤਾ।
ਐ ਦੋਸਤ ਕੋਕ ਵੀ ਕਿਤੇ ਬੁਰਾ।
ਚੱਲ ਚੱਲ ਤੈਨੂੰ ਮੈਂ ਬਰਰਾ ਕਰਾਵਾਂ।
ਹੁਣ ਕੀ ਕਰਨਾ ਬਿੱਲੀ ਦਾ?
ਸਵੇਰੇ ਸਬਜ਼ੀ ਬਣੂਗੀ, ਖਾ ਲਿਓ।
ਗੱਲ ਬੋਲ ਕੇ ਹੈਲੋ ਗਾਇਸ, ਇੱਧਰ ਬੋਲ ਹੈਲੋ ਗਾਇਸ।
ਮੈਨੂੰ ਕਹੀਂ ਕਹੀਂ ਹੈਲੋ ਹੈਲੋ ਕਹੀਂ। ਕਿੱਥੇ ਚੱਲੇ? ਰੋਕੋ, ਜਾਣ ਦੋ, ਕਰਨ ਦੋ ਕਰ।
ਆ ਬਿੱਲੀ ਦੀ ਖੱਲ ਇਹਨੇ ਲਾਈ ਆ।
ਇਹ ਤੂੰ ਜਲਾਦਨੇ ਜਲਾਦਨੇ ਬਿੱਲੀ ਮਾਰਤੀ ਸਾਡੀ। ਤਾਇਆ ਜੀ, ਤੁਹਾਡੀ ਕੁੜੀ ਕਾਤਲ ਆ, ਬਿੱਲੀ ਮਾਰੀ ਇਹਨੇ। ਦੇਖੋ, ਬਿੱਲੀ ਦੀ ਖੱਲ ਦੇੜਤੀ।
ਬਿੱਲੀ ਦੀ ਖੱਲ ਦੇੜਤੀ।
ਜਾ ਜਾ, ਖੁੱਲ ਗਿਆ ਦਫ਼ਤਰ।
ਕੀ ਦਫ਼ਤਰ ਖੁੱਲ ਗਿਆ? ਦਫ਼ਤਰ ਹਜੇ ਜਾਣਾ ਨਹੀਂ ਮੈਂ। ਇੱਧਰ ਦਫ਼ਤਰ ਨਹੀਂ ਜਾਂਦਾ। ਤੁਹਾਨੂੰ ਪਤਾ ਕਿਹੜਾ ਦਫ਼ਤਰ ਦੀ ਗੱਲ ਚੱਲਦੀ?
ਇਹ ਅੰਗਰੇਜ਼ੀ ਦਾ ਉੱਤਰ ਜਾਂਦਾ।
ਇਹ ਅੰਗਰੇਜ਼ਾਂ ਦੇ ਦਫ਼ਤਰ 'ਚ ਜਾਂਦਾ ਵਾ, ਪੰਜਾਬੀਆਂ 'ਚ ਨਹੀਂ ਜਾਂਦਾ।
ਪੰਜਾਬੀ ਨਹੀਂ ਜਾਂਦਾ।
ਜੱਸੂ ਇੱਕ ਜਣਾ ਉੱਠ ਕੇ ਨਾ ਰੋਟੀ ਪਾ।
ਬਾਅਦ 'ਚ ਪਾਣੀ ਨਹੀਂ ਪਾਉਂਦਾ।
ਚਲੋ ਓਏ, ਰੋਟੀ ਖਵਾਓ,
ਚਲੋ ਰੋਟੀ ਖਾ ਲਓ।
ਆ ਗਿਆ, ਆ ਗਿਆ, ਤੁਸੀਂ ਪਕਾਓ, ਆ ਗਏ।
ਚੱਲੋ ਬਾਹਰ।
ਆ ਗਏ, ਆ ਗਏ, ਮੈਂ ਕਿਹਾ ਚਲੋ ਤੁਸੀਂ ਆ ਗਏ।
ਮੈਂ ਟਾਈਮ ਨਹੀਂ ਲਾਉਂਦੀ ਬਸ।
ਵਿਚਾਰੀ ਬਿੱਲੀ ਦਾ ਕੀ
ਆ ਗਏ, ਆ ਗਏ, ਆ ਗਏ।
ਆ ਡਾਈਪਰ ਚੱਕ ਦੋ ਸਾਫ਼ ਕਰ ਦਿਆ।
ਡੈਪਰ ਦੇ ਗਿਆ।
ਤਾਇਆ ਜੀ, ਇਹਦਾ ਨਾਂ ਪਤਾ ਆਪਾਂ ਕੀ ਰੱਖਿਆ? ਰੀਦਾ ਵੱਡਾ ਬੁਰਸ਼ ਜਿਹੜਾ ਟੱਟੀ ਚ ਨਹੀਂ ਰੱਖਦੇ, ਟੱਟੀ ਚ ਵੱਡਾ ਉਹ ਲਿਆ ਕੇ ਰੱਖਿਆ, ਉਹਦਾ ਨਾਂ ਰੱਖਿਆ ਆਪਾਂ ਇਹਨੂੰ ਵੱਡਾ ਬੁਰਸ਼ ਕਹਿੰਦੇ ਆ, ਠੀਕ ਆ? ਰੋਟੀ ਮੈਂ ਤਾਂ ਨਹੀਂ ਖਾਣੀ,
ਸਾਡੀ ਭੈਣ
ਭੁੱਖ ਨਹੀਂ ਮੈਨੂੰ।
ਵੱਡਾ ਬਰਸ਼ ਨਹੀਂ, ਬਿੱਗ ਬਰਸ਼।
ਬਿੱਗ ਬਰਸ਼ ਰੀਤੇ, ਪਿੰਕ ਬਰਸ਼ ਆ ਓਏ, pink wiper, pink water cooler, pink brush
ਸਾਰਾ ਕੁਝ ਤੇਰੇ ਨਾਲ ਮੈਚ ਕਰਦਾ ਸਾਰੀ।
guys.
Pink, ਉਹ ਪਿੰਕ ਢੱਕਣ।
ਉਹ ਪਿੰਕ ਢੱਕਣ
ਮਾਮੀ ਦਾ ਪਾਣੀ ਦੇਖੀ, ਮਾਮੀ ਦਾ ਪਾਣੀ,
ਚਾਚੀ ਗੁਲਾਬੋ, ਚਾਚੀ ਗੁਲਾਬੋ,
ਹੈ।
ਪਾਣੀ ਕਿੰਨਾ ਪਾਣੀ।
ਸਾਡੇ ਮੁੰਡੇ ਦਾ ਨਵਾਂ ਨਾਮ ਗੁਲਾਬੋ।
ਆਹੋ।
ਗੁਲਾਬੋ ਜਰਾ ਸ਼ਕਲ ਦਿਖਾ ਦੋ।
ਹਾਂ ਦੇਖੀ, ਫੋਨ ਚੋਰ, ਫੋਨ ਚੋਰ, ਫੋਨ ਚੋਰ,
ਓਏ ਚੋਰ, ਓਏ ਚੋਰ, ਓਏ।
ਫੜੇ ਗਏ।
ਪੱਪੀ ਚੋਰ।
ਪੱਪੀ ਚੋਰ।
ਫੜਿਆ ਗਿਆ, ਫੜਿਆ ਗਿਆ।
ਕੀ ਬਣਾਏਗਾ, ਕੀ ਬਣਾਏਗਾ?
ਤੇਲ ਕੱਢਣ ਲੱਗੇ, ਤੇਲ ਕੱਢਣ ਲੱਗਾ ਮੋਟਰਸਾਈਕਲ ਚੋਂ। ਮੈਨੂੰ ਗੱਲ ਸੁਣ ਚਾਈ ਸੀ ਜੇ ਕਹਿੰਦਾ ਤੇਲ ਚੋਂ, ਉਹ ਤੇਲ ਚੋਂ ਕਹੀ ਜਾਂਦਾ, ਮੋਟਰਸਾਈਕਲ ਤੋਂ ਤੇਲ ਕੱਢਣ।
ਤੇਲ ਜੋ ਨਵਾਂ ਮੋਟਰਸਾਈਕਲ ਆਇਆ 15 ਵਾੜੀ।
ਅੰਦਰ ਨਹੀਂ ਵੜਨਾ, ਜਾਣਾ ਵਾ।
ਓਏ ਤੇਲ ਜੋ ਗੱਡੀ ਅੰਦਰ ਵੜ ਗਈ।
ਹਾਂ ਤੇ ਦੋਸਤੋ, ਇੱਕ ਸਾਡੇ ਦੀਦੀ ਹੋਰ ਆ, ਪਰ ਅਸੀਂ ਉਹਨੂੰ ਦਿਖਾਉਂਦੇ ਨਹੀਂਗੇ।
ਗੁਰਪ੍ਰੀਤ,
ਹਾਂ, ਅਸੀਂ ਪਹਿਲੇ ਫਿਰਦੇ ਆ।
ਉਹ ਕਹਿੰਦਾ ਕਾਰਡ ਜਿਹਾ ਪਿਆ ਉਹ ਵਾਲਾ, ਉਹ ਜਿਹੜਾ ਲਾਲ ਵਾਲਾ ਟੈਗ ਲੱਗਾ।
ਦੇਖੋ ਦੋਸਤੋ, ਖਾਲਾ ਬਿੱਲੀ ਦੀ ਬੜੀ ਪੋਲੀ ਪੋਲੀ ਆ।
ਉਹ ਸਵੇਰੇ ਲੱਸੀ ਬਣਾਉਣੀ ਸੀ ਵਲੋਗ ਦੇ ਵਿੱਚ।
ਕਿੱਥੇ ਗਈ
ਓਏ ਤੂੰ ਸਵੇਰੇ ਲੱਸੀ ਬਣਾਈ ਸੀ?
ਉਹ? ਬਣਾਈ ਸੀਗੀ, ਕਿੱਥੇ ਆ ਉਹ?
ਪਤਾ ਹੀ ਨਹੀਂ, ਇੱਕ ਬਾਲਟੀ ਲੱਸੀ ਦੀ।
ਮੈਂ ਬਾਲ ਆ ਜੱਗ ਦਹੀਂ ਦਾ ਭਰਿਆ, ਮੈਂ ਦਹੀਂ ਭਰ ਪਾਤਾ ਬਾਲਟੀ ਤੇ, ਉੱਤੋਂ ਪਾਣੀ ਠੋਕਤਾ।
ਇਹ ਸਵੇਰੇ ਲੱਸੀ ਕਿਤੇ ਜਿਹੜੀ ਮਨਿੰਦਰ ਨੂੰ।
ਮੰਮੀ
ਹੋ ਬਈ, ਹੋ ਬਈ, ਓਏ ਬਈ,
ਓ ਬਈ, ਓ ਬਈ, ਓ ਬਈ। ਗਾਇਸ ਮੈਨੂੰ ਰੋਟੀ ਮਿਲ ਗਈ, ਮੈਂ ਖਾਣ ਚੱਲੀ ਆ।
ਜਾਓ।
ਨਹੀਂ ਤੇ ਪਾਣੀ ਪਿਆ।
ਕੁਛ ਹੋਰ ਚਾਹੀਦਾ ਹੋਇਆ ਦੱਸ ਦਿਓ।
ਗਾਇਸ ਜਿਹਨੇ ਰੋਟੀ ਖਾ ਲਓ। ਗਾਇਸ ਕਿਹਨੇ ਰੋਟੀ?
ਸੁਲਤਾਨ ਦਫ਼ਤਰ 'ਚ ਹੀ ਆ।
ਚੌਲ ਜਾ।
ਆਹੋ, ਇਹ ਤਾਂ ਮੈਂ ਮੰਮੀ ਇੱਥੇ ਹੀ ਬਹਿ ਕੇ ਖਾਓਗੇ?
ਇੱਥੇ ਮੈਂ ਖੜੀ ਆ।
ਪੁੱਛਦਾ ਪਿਆ ਵਾਂ।
ਦੇਖ ਲਓ।
ਜਦ ਮੈਂ ਫੜਾ ਗਿਆ। ਮਾਮੀ, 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 ਜੱਸੂ ਤੇ ਰੀਤ ਤੇ ਮੰਮੀ ਰੋਟੀ ਨਹੀਂ ਖਾਂਦੇ ਰੇ।
ਕਿਉਂ ਨਹੀਂ ਖਾਂਦੇ ਰੇ?
ਉਹਨੂੰ ਕਹੀ ਜਾਂਦੇ, ਮੰਮੀ ਨੂੰ ਕਹੀ ਜਾਂਦੇ ਆ ਸੁਲਤਾਨ ਜੀ ਕੋਈ ਬੈਠਾ ਦਫ਼ਤਰ ਤੇ ਰੋਟੀ ਖਾਣੀ।
ਕੋਈ ਗੱਲ ਨੀ, ਦਫ਼ਤਰ 'ਚ ਵੀ ਜ਼ਰੂਰੀ ਹੈ, ਰੋਟੀ ਖਾ ਕੇ ਦਫ਼ਤਰ 'ਚ ਜਾਵਾਂਗੇ ਆਪਾਂ।
ਆ ਚੁਗਲੀਆਂ ਕਰਦੀਆਂ ਫੇਰ ਆਉਂਦੇ।
ਭਰਾਵਾ, ਭਰਾਵਾ, ਘੱਟ ਕਰੀਏ ਬਣਾਈਏ, ਅੱਛਾ ਐਡਿਟ ਕਰਨਾ ਬਹੁਤ ਔਖਾ ਵਾ।
ਠੀਕ ਹੈ। ਉਹ ਬੁੜਕ ਕਿਉਂ ਨਿਕਲ ਗਈ? ਤੈਨੂੰ ਕਿਹਨੇ ਕਿਹਾ ਉੱਤੇ ਚੜਨ ਨੂੰ? ਤਾਂ ਦੋਸਤੋ ਹੁਣ ਤੁਹਾਨੂੰ ਆਪਾਂ ਰੁੱਕ ਕੇ ਮਿਲਦੇ ਹਾਂ, ਠੀਕ ਆ। ਤੇ ਉੱਥੇ ਰੌਲਾ ਪੈ ਗਿਆ ਸੌਣ ਦਾ, ਮੰਜੇ ਥੁੜ ਗਏ ਮਸੇ।
ਮੰਜੇ ਨਹੀਂ ਥੁੜੇ ਗਏ,
ਹਵਾ ਦਾ ਦਿੱਕਤ ਆ ਗਈ। ਬੰਦੇ ਵੀ ਪੂਰੇ ਆ, ਹਵਾ ਥੁੜ ਗਈ,
ਬੰਦੇ ਥੁੜ ਗਏ ਆ, ਸੱਚੀ ਬੰਦੇ ਥੁੜ ਗਏ।
ਹਵਾ ਥੁੜ ਗਈ। ਆ ਦੇਖੋ, ਉਹ ਤੂੰ ਬਣਾਇਆ ਚ ਫਿਰਦਾ ਰਹਿੰਦਾ ਮਾਮਾ, ਕੱਪੜੇ ਕੁਪੜੇ ਪਾ ਲਿਆ ਕਰ, ਪਾ ਲਿਆ ਕਰ। ਗਰਮੀ ਜ਼ਿਆਦਾ, ਕੂਲਰ ਕੱਢਣੇ ਪੈ ਰਹੇ ਆ ਦੋਸਤੋ। ਕੂਲਰ ਲਗਾ ਰਹੇ ਉਧਰ। ਉਹ ਏਡੀ ਲੰਬੀ ਤਾਰ ਸੂਬਾ ਇਸ ਤਰ੍ਹਾਂ ਦਾ ਲੱਗਦਾ ਤਾਂ। ਦੋਸਤੋ ਹੁਣ ਸਰਜਨ ਲੇਟ ਗਏ ਨੇ ਤਾਂ ਆਏ ਸਾਡੇ ਬੈਠੇ ਨੇ ਇੱਧਰ। ਗਏ ਪੱਖੇ ਦਾ ਚੱਕਰ ਪੈ ਗਿਆ ਹੁਣ, ਪਹਿਲਾਂ ਵੀ ਹੋ ਗਿਆ ਸੀਗਾ।
ਪੱਖੇ ਦਾ ਕੂਲਰ ਦਾ ਚੱਕਰ ਪੈ ਗਿਆ।
ਹਾਂ, ਪੱਖੇ ਕੂਲਰ ਚੱਕਰ ਚੱਲਦਾ। ਹਾਂ,
ਕੂਲਰ ਕਹਿੰਦਾ ਜੇ ਮੈਂ ਚੱਲੂਗਾ ਤਾਂ ਪੱਖਾ ਨਹੀਂ ਚੱਲੂਗਾ, ਪੱਖਾ ਕਹਿੰਦਾ ਜੇ ਮੈਂ ਚੱਲੂਗਾ ਤਾਂ ਕੂਲਰ ਨਹੀਂ ਚੱਲੂਗਾ।
ਪੱਖੇ ਦਾ ਤੇ ਕੂਲਰ ਦਾ
ਕੀ ਹੋ ਗਿਆ ਗਾਇਸ?
ਜੇ ਚੱਲਾਂਗੇ ਤਾਂ ਦੋਨੇ ਚੱਲਾਂਗੇ।
ਹਾਂ, ਉਹਨੂੰ ਬੁਲਾਈ ਜਾਂਦਾ, ਉੱਠੀ ਕਹਿੰਦਾ ਸੀ।
ਉਹ ਮੈਂ ਪਤਾ ਨੀ ਲੱਗਾ ਨੇ
ਨਹੀਂ, ਇਹ ਕੀ ਕਹਿੰਦਾ ਸੀ? ਬੁਲਾ ਕੇ ਤੇਰਾ ਕੰਬਲ ਇਹ ਖਾ ਬਹਿ ਗਿਆ ਨਾ ਬੁਲਾਉਂਦਾ, ਵਧੀਆ ਰਹਿੰਦਾ।
ਹੈ ਕੰਬਲ ਲੈਣੇ ਆ, ਸਮਾਨ ਲੈਣਾ।
ਨਹੀਂ, ਹੁਣ ਤੂੰ ਤਾਰਾਂ ਫੜੀ ਖੜਾ, ਮੈਂ ਲਾ ਦੇ।
ਨੱਕ ਚਲਾਣੇ ਨਾ ਝਾੜਦੇ।
ਲਾ ਦੇ ਤੂੰ ਚੁੱਪ।
ਲਾ ਦੇ ਯਾਰ, ਕੋਈ ਨਹੀਂ।
ਹਾਂ ਹਾਂ।
ਗਏ ਸਾਡਾ ਪੱਖਾ ਚੱਲ ਪਿਆ, ਹੁਣ ਮੈਂ ਕੀ ਬੋਲਦਾ ਪਿਆ ਚੱਲਿਆ। ਆ ਗਾਇਸ, ਪੱਖਾ ਚੱਲ ਪਿਆ ਅੰਦਰ, ਕੂਲਰ ਨਹੀਂ ਚੱਲਿਆ ਹੁਣ। ਚੱਲ ਗਿਆ, ਚੱਲ ਗਿਆ ਓਏ। ਤਾਂ ਚਲੋ ਦੋਸਤੋ, ਤਾਂ ਨੈਕਸਟ ਵਲੋਗ ਮਿਲਦੇ ਆ। ਪੱਖੇ ਕੂਲਰਾਂ ਦੀ ਕਾਟ ਪੈ ਚੁੱਕੀ ਆ। Bye bye.